ਸ਼ੁਰਲੀ, ਤੇਰੇ ਰੋਜ਼ ਲਾਂਭੇ ਆਉਂਦੇ ਪਏ ਮੈਨੂੰ, ਨਿੱਤ ਨਵੀਂ ਕੁੜੀ ਵੱਲ ਵੇਖਦਾ ਹੈ ਤੂੰ। ਇੱਕੋ ਕੁੜੀ ਵੱਲ ਵੇਖਣਾ ਹੈ, ਉਹ ਵੀ ਇਕੱਤੀ ਅਕਤੂਬਰ ਨੂੰ।
ਮੈਨੂੰ ਪਤਾ shehnaaz Gill ਦੀ ਆ ਰਹੀ ਇੱਕ ਕੁੜੀ, ਡਾਇਰੈਕਟਰ ਸਾਹਿਬ ਨੇ ਅਮਰਜੀਤ ਸਰਾਓ, ਗੁਰਜੈਜ਼ ਜੱਸ, ਬੀਬੀ ਨਿਰਮਲ ਰਿਸ਼ੀ ਜੀ ਤੋਂ ਬਗੈਰ ਕੋਈ ਫਿਲਮ ਹੀ ਨਹੀਂ ਬਣਦੀ, ਜਿੱਦਾਂ ਅਮਰੀਸ਼ ਪੁਰੀ ਤੋਂ ਬਗੈਰ ਨਹੀਂ ਬਣਦੀ।
ਜੱਸ, ਇਹ ਗੱਲ ਤਾਂ ਇਹਨੇ ਬਿਲਕੁਲ ਸਹੀ ਕਹੀ ਆ। ਸੋ ਸਮਝ ਲੱਗਿਆ ਹੁਣ, ਹੈ ਨਾ?
ਲੱਗ ਗਈ ਸਮਝ। ਮੈਂ ਇਕੱਲੇ ਨੇ ਨਹੀਂ ਜਾਣਾ ਫਿਲਮ ਵੇਖਣ, ਤੂੰ ਜਾਵੀਂ ਮੇਰੇ ਨਾਲ।
ਮਤਲਬ ਤੇਰਾ ਕੀ ਆ? ਮੈਂ ਤੇਰੇ ਨਾਲ ਕਿਉਂ ਜਾਵਾਂ?
ਲੈ ਕਮਾਲ ਹੋ ਗਈ, ਰਿਵਿਊ ਮੇਰੇ ਨਾਲ ਬਹਿ ਕੇ ਕਰੇ ਤੇ ਫਿਲਮ ਤੂੰ ਇਕੱਲੀ ਵੇਖਣ ਜਾਵੇਂ? ਚਾਵਾ ਤੇਰੇ
ਮੈਂ ਫੈਮ ਮੈਂ ਫੈਮਿਲੀ ਨਾਲ ਜਾਊਂਗੀ ਆਪਣੀ ਨਾਲ।
ਤੇ ਫੈਮਿਲੀ ਜਾਵੇ ਯਾਰ, ਫੈਮਿਲੀ ਉੱਥੇ ਰਹਿੰਦੀ, ਉੱਥੇ ਜਾਵੇ, ਆਪਾਂ ਇੱਥੇ ਜਾਵਾਂਗੇ, ਨਾਲੇ ਵੇਖ ਕੇ ਬੰਦਾ ਰਿਵਿਊ ਵੀ ਡਿਸਕਸ ਕਰ ਲੈਂਦਾ।
ਅੱਛਾ ਬਈ, ਮੈਂ ਤਾਂ ਆਪਣੀ ਫੈਮਿਲੀ ਨਾਲ ਜਾਣਾ ਹੈ ਪਹਿਲਾਂ ਤਾਂ ਮੂਵੀ ਦੇਖਣ, ਉਸ ਤੋਂ ਬਾਅਦ ਚੱਲ ਠੀਕ ਹੈ ਇਹਦੇ ਨਾਲ ਵੀ ਚੱਲ ਜਾਵਾਂਗੇ।
ਜਾਵੇਂਗੀ?
ਹਾਂ, ਸੁੱਕੀ ਲੱਕੜ ਤੇ ਹੱਥ ਰੱਖ ਦਿੱਤਾ, ਠੀਕ ਹੈ, ਬਟ ਥੋੜਾ ਜਿਹਾ ਦੂਰ ਹੋ ਕੇ ਬਹਿਣਾ ਹੈ।
ਸੁੱਕੀ ਲੱਕੜ ਦੇ ਹੱਥ ਰੱਖ,
ਦੋ, ਹਾਂ, ਦੋ ਸੀਟਾਂ ਛੱਡ ਕੇ।
ਦੋ ਸੀਟਾਂ ਛੱਡ ਕੇ।
ਯੈਸ, ਬਿਲਕੁਲ।
ਯਾਰ ਇਹ ਪਹਿਲਾਂ ਮੇਰੇ ਨਾਲ ਗਈ ਫਿਲਮ ਵੇਖਣ, ਇਹ ਪਤਾ ਕਿਉਂ ਛੱਡਦੀ ਦੋ ਸੀਟਾਂ? ਫੁੱਲਿਆਂ ਦੇ ਡੱਬੇ ਲੈ ਲੈਂਦੀ ਦੋ, ਇੱਕ ਇਹ ਆਪ ਖਰੀਦਦੀ, ਦੂਜਾ ਇਹਨੂੰ ਸਿਨੇਮੇ ਵਾਲੇ ਉਹ ਦੇ ਦਿੰਦੇ ਵੀ ਚੱਲ ਜਵਾਕੜੀ ਖਾ ਲੂਗੀ। ਉਹ ਗੋਡਿਆਂ ਤੇ ਰੱਖੇ ਨਹੀਂ ਜਾਂਦੇ, ਸੀਟ ਤੇ ਰੱਖ ਲੈਂਦੀ ਹੈ।
ਅੱਛਾ, ਕਿੰਨਾ ਚੰਗੇ ਤਰੀਕੇ ਨਾਲ ਜਾਣਦਾ ਨਾ ਇਹ ਮੈਨੂੰ।
ਤੇ ਜਾਣਦਾ ਹੀ ਆ, ਦੱਸ ਰੋਜ਼ ਤੂੰ ਮੇਰੇ ਨਾਲ ਬਹਿੰਦੀ।
ਹੂੰ, ਠੀਕ ਹੈ। ਇੱਕ ਕੁੜੀ ਨੂੰ ਮਿਲਣ ਜਾਏਂਗੇ ਨਾ, ਫਿਰ ਤੈਨੂੰ ਪਤਾ ਲੱਗ ਜਾਣਾ।
ਇੱਕ ਕੁੜੀ ਜਿਹੜੀ ਆ ਨਾ ਮਾਝੇ ਵਾਲ ਦੀ, ਬੜੀ ਕੱਬਾ ਸੁਭਾਅ ਚੱਕੀ ਫਿਰਦੀ ਆ। ਅੱਛਾ, shehnaaz Gill ਦੀ ਇੱਕ ਗੱਲ ਬੜੀ ਖਾਸ ਆ, ਬਾਹਲੀ ਲਾਡਲੀ ਜੀ ਆ।
ਮਾਲਵੇ ਵਾਲੇ ਵੀ ਉਹਦੇ ਚ।
ਓਏ ਭਰਾਵਾ ਮੈਨੂੰ ਪਤਾ ਆ ਮਾਲਵੇ ਵਾਲੇ ਕਿਹੜੇ, ਉਹ ਭਰਾ ਨੇ ਆਪਣੇ, ਆਪਾਂ ਉਹਨਾਂ ਦੀਆਂ ਫਿਲਮਾਂ ਵੇਖਦੇ ਆ।
ਹੂੰ, ਹਾਂ, ਐਕਚੁਅਲ ਦੇ ਵਿੱਚ
ਮਾਲਵਾ, ਮਾਝਾ, ਦੁਆਬਾ, ਪੰਜਾਬ ਹੀ ਆ ਸਾਰਾ। ਹਾਂ, ਤੇਰਾ ਐਕਚੁਅਲ ਮੈਂ ਤੋੜਨਾ ਕਿਸੇ ਦਿਨ ਵਾਲਾ। ਇਹਨੂੰ ਮਹਾ ਹੀ ਹਟਾਇਆ ਮੈਂ ਹਰ ਗੱਲ 'ਚ ਐਕਚੁਅਲੀ, ਐਕਚੁਅਲ, ਇਹ ਪਤਾ ਨਹੀਂ ਕੀ।
ਐਕਚੁਅਲ ਦਾ ਬਹੁਤ ਵੱਡਾ ਇਫੈਕਟ ਪੈਂਦਾ, ਪਤਾ। ਸੋਹਣੀ ਗੱਲ ਹੈ। ਚੱਲ ਠੀਕ ਹੈ, ਅੱਗੇ ਗੱਲ ਕਰਦੇ ਆ।
ਹਾਂ, ਅੱਗੇ ਗੱਲ ਚੰਗੀ ਭਲੀ ਗੱਲ ਦਾ ਫਲੋ ਤੋੜ ਕੇ ਕਹੇਗੀ ਚੱਲ ਹੁਣ ਅੱਗੇ ਵੱਧ। ਇੱਥੇ ਨਹੀਂ ਉਹ ਕੰਮ ਹੈਗਾ ਵੀ ਕੱਟ ਇਟ.
ਚੱਲ ਠੀਕ ਆ, ਕੰਟੀਨਿਊਟੀ ਹੈਗੀ, ਹੁਣ ਅੱਗੇ ਤਾਂ ਬੋਲਾ, ਟਾਈਮ ਵੇਸਟ ਹੋ ਰਿਹਾ ਆ।
ਉਹ ਟਾਈਮ ਨਹੀਂ ਵੇਸਟ ਹੋਣ ਡਿਆ, ਸੁਣਦੇ ਉਹ ਗੱਲ ਉਹਨਾਂ ਨੂੰ ਪਤਾ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਟ੍ਰੇਲਰ ਵੇਖਿਆ, ਮੈਨੂੰ ਬੜਾ ਮਜ਼ਾ ਆਇਆ।
ਹੂੰ,
ਬੜੀ ਦੇਰ ਬਾਅਦ ਇੱਕ ਇਦਾਂ ਦਾ ਟ੍ਰੇਲਰ ਆਇਆ। ਵੈਸੇ ਤੁਸੀਂ ਕਹਿੰਦੇ ਹੋਣੇ ਵੀ ਹਰ ਫਿਲਮ ਦੇ ਟ੍ਰੇਲਰ ਵਧੀਆ ਐ, ਕਹਿੰਦੇ ਹਰੇਕ ਫਿਲਮ ਵੱਖਰੀ ਹੁੰਦੀ, ਹਰੇਕ ਦਾ ਟ੍ਰੇਲਰ ਵੱਖਰਾ ਹੁੰਦਾ। ਇਹਦੇ ਟ੍ਰੇਲਰ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਕਈ ਵਾਰੀ ਟ੍ਰੇਲਰ ਬੜੇ ਖਾਸ ਹੁੰਦੇ ਪਰ ਫਿਲਮ ਉਹੋ ਜਿਹੀ ਨਹੀਂ ਨਿਕਲਦੀ। ਕਈ ਵਾਰੀ ਟ੍ਰੇਲਰ ਜਿਹੜਾ ਹੁੰਦਾ ਉਹ ਤੁਹਾਨੂੰ ਮਤਲਬ ਦੁਚਿੱਤੀ 'ਚ ਪਾ ਦਿੰਦਾ, ਉਹ ਤੋਂ ਬਾਅਦ ਫਿਲਮ ਵੇਖੋ ਤਾਂ ਸਵਾਦ ਜ਼ਿਆਦਾ ਹੁੰਦਾ।
ਸੋ ਟ੍ਰੇਲਰ ਦੇਖ ਕੇ ਲੱਗਦਾ ਪਿਆ ਨਾ ਕੁਝ ਵੱਖਰਾ ਆ, ਹੈ ਨਾ?
ਹਾਂ,
ਸੋ ਜਿਹੜਾ ਉੱਨੀ ਸੌ ਪੰਜਾਹ ਐਂਡ ਨਾਓ ਡੇਜ਼ ਦਾ ਪੀਰੀਅਡ ਦਿਖਾਇਆ ਗਿਆ, ਉਹ ਵੀ ਕੁਝ ਵੱਖਰਾ ਹੀ ਆ, ਹੈ ਨਾ?
ਹੂੰ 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 ਹੂੰ
ਵਧੀਆ ਲੱਗਦਾ ਕਿ ਨਹੀਂ? ਹੂੰ ਦਾ ਕੀ ਮਤਲਬ ਆ?
ਇੱਕ ਕੁੜੀ ਕੁੜੀ ਇੱਕ ਕੁੜੀ ਕੁੜੀ, ਆਹ ਆਹ ਇੱਕ ਕੁੜੀ ਜਿਹਦਾ ਨਾਮ ਸ਼ਹਿਨਾਜ਼ ਹੈ, ਉਹਦੀ ਫਿਲਮ ਆ ਰਹੀ ਹੈ, ਵੇਖਣ ਜਾਇਓ।
ਹਾਂ, ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ।
ਹਾਂ, ਵੇਖਣਾ ਨਾ ਭੁੱਲਿਓ, ਸਿਨੇਮੇ ਘਰਾਂ 'ਚ ਜਾ ਕੇ ਰੌਣਕ ਲਾ ਦੇਣੀ, ਜਿੱਦਾਂ ਗੁੱਡੀ ਨੇ ਬਿੱਗ ਬੌਸ 'ਚ ਰੌਣਕ ਲਾਈ ਸੀ ਨਾ,
ਓ ਮਾਈ ਗॉड, ਤੁਹਾਨੂੰ ਪਤਾ
ਇੰਨੇ ਲੋਕਾਂ ਨੇ, ਮੇਰੇ ਵਰਗੇ ਮੁੰਡਿਆਂ ਨੇ ਕੱਟ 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 ਕੇ ਸਟੇਟਸ ਪਾਏ ਸੀ ਨਾ ਉਦੋਂ shehnaaz Gill ਦੇ।
ਕੱਟ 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 ਕੱਟ, ਅੱਛਾ ਜੀ, ਅੱਛਾ, ਬਿਗ ਬੌਸ ਮੈਂ ਉਹਨਾਂ ਵਾਲਾ ਹੀ ਸੀਜ਼ਨ ਦੇਖਿਆ ਸੀ ਪੂਰਾ।
ਪਾਉਂਦੇ ਰਹੇ ਯਾਰ, ਇਹ ਕਿਹੜੀ ਗੱਲ ਆ?
ਵੈਸੇ ਤਾਂ ਚਲੋ ਬਹੁਤ ਚੁਲਬੁਲੀ ਜਿਹੀ ਹੈਗੀ ਹੈ ਸ਼ਹਿਨਾਜ਼, ਤੇ ਬਿਗ ਬੌਸ ਤੋਂ ਬਾਅਦ ਉਹਨਾਂ ਦਾ ਫੇਸ ਹੋਰ ਜ਼ਿਆਦਾ ਅਟਰੈਕਟਿਵ ਬਣ ਗਿਆ ਸੀਗਾ।
ਨਹੀਂ ਬਿਲਕੁਲ,
ਤੇ ਉਹਨਾਂ ਦੇ ਡਾਇਲੌਗਸ ਸਿਰਫ ਆਮ ਜਨਤਾ ਨੇ ਨਹੀਂ ਬੋਲੇ ਸੀਗੇ, ਮੀਮਸ ਜਿਹੜੇ ਵੀਡੀਓਜ਼ ਬਣੀਆਂ ਸੀਗੀਆਂ, ਸਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ ਟੌਮੀ,
ਬਹੁਤ ਟਮੀ ਬਹੁ ਬਹੁ। ਅੱਛਾ
ਕਿਆ ਕਰੂੰ ਮੈਂ ਮਰ ਜਾਊਂ, ਉਹ ਵੀ ਵਾਲਾ ਸੀਗਾ ਨਾ ਇੱਕ।
ਨਹੀਂ, ਤੂੰ ਤੇਰੇ ਤੇ ਦਿਲੋਂ ਨਿਕਲੀ ਗੱਲ ਵੀ ਕਿਆ ਕਰੂੰ ਸ਼ੁਰਲੀ ਮੈਂ ਮਰ ਜਾਊਂ।
ਜਿੰਨਾ ਕਿ ਬੋਲਦਾ ਨਾ, ਸੱਚੀ ਇਹਨੇ ਕਿਸੇ ਦਿਨ ਮੈਨੂੰ ਮਾਰ ਦੇਣਾ ਪਤਾ।
ਜੇ ਮੈਂ ਨਾ ਬੋਲਾਂ ਨਾ ਤੇ ਰਿਵਿਊ ਨਾ ਵੇਖਣ ਲੋਕੀ ਸਕਿਪ ਕਰਕੇ ਚੱਲ ਜਾਂਦੇ।
ਹਾਂ, ਓ ਮਾਈ ਗॉड, ਤੂੰ ਕੱਲਾ ਕਰ ਲੈ ਫਿਰ।
ਨਹੀਂ ਨਹੀਂ, ਕਰਨਾ ਤੇਰੇ ਨਾਲ ਹੀ, ਤੇਰੇ ਦੰਦ ਬੜੇ ਮਾਇਨੇ ਰੱਖਦੇ ਆ ਨਾ। ਆ ਜਿਹੜੇ ਦੰਦ ਆ, ਇਹ ਜਿਹੜੇ ਸਟਾਈਲ ਆ, ਇਹ ਮੇਰੇ ਕੋਲ ਤਾਂ ਵੱਜਣੇ ਨਹੀਂ, ਇਹ ਤੈਨੂੰ ਹੀ ਵੇਖਣ ਆਉਂਦੇ ਅੱਧੇ ਜਾਣੇ ਤੇ।
ਹਾਂ, ਆਹਾ, ਤੈਨੂੰ ਬੜਾ ਪਤਾ।
ਔਰ ਮੈਨੂੰ ਪਤਾ ਨਾ, ਮੈਂ ਵੇਹਨਾ ਉੱਥੇ ਜਾ ਕੇ ਸਾਰੀ ਜਿਹੜੀ ਨੌਲੇਜ ਹੁੰਦੀ ਨਾ ਫੇਸਬੁੱਕ ਦੇ ਅੰਦਰ ਬਾਹਰ
ਫੇਸਬੁੱਕ ਦੇ ਵਿੱਚ ਕਿਹੜੀ ਨੌਲੇਜ ਹੁੰਦੀ ਹੈ ਮੈਨੂੰ ਦੱਸੀ?
ਅੰਦਰ ਬਾਹਰ ਕੀ ਉਹਨੂੰ ਕਹਿੰਦੇ ਯਾਰ, ਇਹ ਕਿਤੇ ਹਾਂ ਚਾ ਮੈਨੂੰ ਬਹੁਤਾ ਨਹੀਂ ਪਤਾ ਨਾ, ਫਿਰ ਮੈਂ ਐਵੇਂ ਹੀ
ਇਨਸਾਈਟਸ ਕਹਿੰਦੇ ਆ ਉਹਨਾਂ ਨੂੰ। ਬਸ ਚਾਰ ਅੱਖਰ ਪੜ੍ਹ ਲੈਂਦੇ ਤਾਂ ਕੁਝ ਪਤਾ ਹੁੰਦਾ।
ਜਾਂ ਤੇ ਤੂੰ ਬੈਠੀ ਨਾ ਨਾਲ, ਤੈਨੂੰ ਕਾਹਦੇ ਲਈ ਪਾਇਆ ਟਰਾਂਸਲੇਟਰ ਸਾਹਿਬ?
ਅੱਛਾ, ਇੱਕ ਕੁੜੀ ਦੀ ਗੱਲ ਕਰਨ ਬੈਠੇ ਆ ਆਪਾਂ ਤੇ।
ਹਾਂ ਇੱਕ ਕੁੜੀ ਯਾਰ, ਇੱਕ ਕੁੜੀ ਤੋਂ ਸ਼ੁਰੂ ਕੀਤਾ, ਹੁਣ ਖਤਮ ਵੀ ਤੇ ਇੱਕ ਕੁੜੀ ਦੇ ਕਰਾਂਗੇ। ਭਾਈ ਇੱਕ ਕੁੜੀ ਫਿਲਮ ਆ ਰਹੀ ਆ ਸ਼ਹਿਨਾਜ਼ ਗਿੱਲ ਹੋਣਾ ਦੀ, ਅਮਰਜੀਤ ਸਰਾਓ ਸਾਹਿਬ ਜਿਨ੍ਹਾਂ ਨੇ ਪਹਿਲਾਂ ਮੀਲ ਪੱਥਰ ਗੱਡੇ ਨੇ ਆਪਣੀ ਡਾਇਰੈਕਸ਼ਨ ਦੇ ਨਾਲ, ਬਹੁਤ ਸੋਹਣੀਆਂ ਫਿਲਮਾਂ ਉਹ ਕਰਦੇ ਨੇ ਹਮੇਸ਼ਾ, ਬੜੇ ਚੂਜ਼ੀ ਨੇ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ ਹੂੰ ਸਮਥਿੰਗ ਵੱਖਰਾ, ਹਮੇਸ਼ਾ ਕੁਝ ਵੱਖਰਾ ਲੈ ਕੇ ਆਉਂਦੇ ਆ, ਉਹਨਾਂ ਦੀ ਲਾਈਕ ਦੇਖਣ ਵਾਲੀ ਹੁੰਦੀ ਆ ਡਾਇਰੈਕਸ਼ਨ।
ਜਦੋਂ ਮੈਂ ਚਾਰ ਕੁ ਲਾਈਨਾਂ ਬੋਲਣਾ, ਇਹਨੂੰ ਲੱਗੇਗਾ ਵੀ ਮੈਂ ਫਿੱਕੀ ਜਾਪਣ ਦੀ, ਮੈਂ ਨਾਲ ਹੀ ਵਿੱਚ ਦੋ ਲਾਈਨਾਂ ਵਾੜ ਦੇ।
ਤੇ ਦੋ ਕਿਉਂ ਚਾਰ ਲਾਈਨਾਂ ਵਾੜਾਂਗੀ ਨਾ ਵਿੱਚ ਹੁਣ ਸਾਰੀ, ਕੀ ਕਹਿੰਦੇ ਹੁੰਦੇ ਉਹ ਵਾਲੀ, ਨਹੀਂ ਸਾਰੀ ਸਾਰੀ ਫੁਟੇਜ ਇਹਨੇ ਥੋੜੀ ਨਾ ਲੈਣੀ ਆ ਹੁਣ, ਕੱਲਾ ਤਾਂ ਬੋਲ ਕੇ ਚੱਲ ਜਾਂਦਾ ਇਹ, ਮੈਂ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ ਤੂੰ।
ਕੀ ਕਹਿੰਦੇ ਨਹੀਂ ਆਉਂਦਾ ਤੈਨੂੰ, ਮੈਂ ਆਪੇ ਕਹਿ ਲਾਂਗਾ, ਤੂੰ ਰਹਿਣ ਦੇ, ਤੂੰ ਰਹਿਣ ਦੇ। ਫੁਟੇਜ ਕੈਮਰਾ ਓਹ ਤੂੰ ਬੋਲ ਬੋਲ, ਕੀ ਬੋਲੇਂਗੀ ਬੋਲ।
ਬਸ ਸ਼ਹਿਨਾਜ਼ ਯਾਰ, ਉਹ ਮੈਨੂੰ ਨਾ ਬਹੁਤ ਚੰਗੀ ਲੱਗਦੀ ਹੈ ਸ਼ਹਿਨਾਜ਼।
ਨਹੀਂ ਬਹੁਤ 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 ਪਿਆਰੀ ਹੈ ਗੁੱਡੀ, ਬਹੁਤ ਚੰਗੀ।
ਹੂੰ ਤੇ ਉਹਨਾਂ ਦੀ ਮੂਵੀ ਆ ਰਹੀ ਹੈ ਸਪੈਸ਼ਲੀ ਪੰਜਾਬ ਦੀ ਕੁੜੀ ਪੰਜਾਬ ਦੇ ਵਿੱਚ ਕੰਮ ਕਰਦੀ ਪਈ ਹੈ, ਐਜ਼ ਅ ਪ੍ਰੋਡਿਊਸਰ ਵੀ ਉਹਨਾਂ ਦਾ ਡੈਬਿਊ ਆ ਇਹ, ਸੋ ਕਮਾਲ ਦੀ ਗੱਲ ਹੈ।
ਜੇ ਇਹ ਫਿਲਮ ਨੂੰ ਤੁਸੀਂ ਰੱਜਵਾਂ ਪਿਆਰ ਦਿੱਤਾ ਨਾ, ਤੇ ਸ਼ਹਿਨਾਜ਼ ਹੋਣਾ ਦੀ ਅਗਲੀ ਇੱਕ ਹੋਰ ਫਿਲਮ ਵੀ ਤਿਆਰ ਹੋ ਜਾਣੀ ਆ, ਹਨਾ?
ਹੂੰ ਹੂੰ ਹੈ ਨਾ, ਉਹਦੇ ਚ ਇਹਨੂੰ ਰੋਲ ਮਿਲਣਾ ਹੈ ਨਾ।
ਲੈ ਲਾਂਗੇ ਰੋਲ, ਕਿਹੜੀ ਗੱਲ ਆ। ਐ ਹੈ ਚਲੋ ਜੀ, ਫਿਰ ਸਾਡੀਆਂ ਗੱਲਾਂ ਤੇ ਮੁੱਕਣੀਆਂ ਨਹੀਂ। ਟ੍ਰੇਲਰ ਵੇਖ ਲਿਆ ਤੇ ਬਹੁਤ ਵਧੀਆ ਗੱਲ ਆ, ਨਹੀਂ ਵੇਖਿਆ ਤੇ ਜਾ ਕੇ ਜ਼ਰੂਰ ਵੇਖੋ। ਤੇ ਫਿਲਮ ਆ ਰਹੀ ਹੈ ਇਕੱਤੀ ਅਕਤੂਬਰ ਵੀਹ ਸੌ ਪੱਚੀ, ਸਿਨੇਮਾ ਘਰਾਂ ਦਾ ਬਣ ਰਹੀ ਹੈ ਸ਼ਿੰਗਾਰ। ਜਿੱਦਾਂ ਇਹ ਤਿਆਰ ਹੋ ਕੇ ਆਉਂਦੀ ਆ, ਇਦਾਂ ਫਿਲਮ ਵੀ ਤਿਆਰ ਹੋ ਕੇ ਸਿਨੇਮੇ 'ਚ।
ਮੇਰੇ ਤੋਂ ਜ਼ਿਆਦਾ ਇਹ ਤਿਆਰ ਹੋ ਕੇ ਆਉਂਦਾ। ਚਲੋ ਠੀਕ ਹੈ, ਤੁਸੀਂ ਟ੍ਰੇਲਰ ਦੇਖ ਲਿਓ ਜੀ ਤੇ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੂਵੀ ਜ਼ਰੂਰ ਦੇਖਣ ਜਾਇਓ। ਹੁਣ ਅਸੀਂ ਚੱਲਦੇ ਹਾਂ, ਬਾਏ ਬਾਏ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਟ੍ਰੇਲਰ ਨੂੰ ਰੇਟਿੰਗ ਕਿਹਨੇ ਦੇਣੀ? ਸਤਿ ਸ੍ਰੀ ਅਕਾਲ ਦੀ ਲੱਗਦੀ
ਓ ਮਾਈ ਗॉड, ਮੈਂ ਸੋਚਿਆ ਸੀ ਫਿਲਮ ਨੂੰ ਰੇਟਿੰਗ ਦੇਵਾਂਗੇ, ਮੈਨੂੰ ਤਾਂ ਪਸੰਦ ਹੀ ਬਹੁਤ ਹੈ, ਮੈਨੂੰ ਚੇਤਾ ਹੀ ਨਹੀਂ ਰਿਹਾ ਇਹਦਾ।
ਯਾਰ। ਟ੍ਰੇਲਰ ਨੂੰ ਰੇਟਿੰਗ ਦੇ ਦਈਏ ਆਪਾਂ।
ਹੂੰ ਪਹਿਲਾਂ ਦਊਗਾ ਇਹ ਰੇਟਿੰਗ, ਅੱਜ ਦੇਖੀ ਜਾਇਓ ਪਹਿਲਾਂ।
ਮੈਂ ਟ੍ਰੇਲਰ ਨੂੰ ਹਾਂ ਪੰਜਾਂ ਚੋਂ ਮੈਂ ਪੰਜਾਂ ਚੋਂ ਦੇ ਰਿਹਾ
ਹਾਂ ਹਾਂ ਹਾਂ,
ਮੈਂ ਪੰਜਾਂ ਦੇ ਦਿਆਂ ਚਾਰ ਪੁਆਇੰਟ ਪਚਾਨਵੇਂ।
ਚਲੋ ਠੀਕ ਹੈ, ਮੈਂ ਵੀ ਦੱਸਦਾ ਫਿਰ। ਪੰਜਾਂ ਦੇ ਵਿੱਚੋਂ ਜਿਹੜੇ ਮੈਂ ਸਟਾਰ ਦੇ ਰਹੀ ਹਾਂ ਇਸ ਮੂਵੀ ਦੇ ਟ੍ਰੇਲਰ ਨੂੰ, ਇੱਕ ਕੁੜੀ ਦੇ ਟ੍ਰੇਲਰ ਨੂੰ, ਠੀਕ ਹੈ ਜੀ, ਸਪੈਸ਼ਲੀ ਸ਼ਹਿਨਾਜ਼ ਮੇਰੀ ਬਹੁਤ ਫੇਵਰੇਟ ਆ, ਉਹਨਾਂ ਨੂੰ ਮੈਂ ਦੇ ਰਹੀ ਹਾਂ ਜੀ ਜਿਹੜੇ ਸਟਾਰ ਹੁੰਦੇ ਆ ਚਾਰ ਪੁਆਇੰਟ ਨੌਂ ਨੌਂ।
ਹਾਂ ਹਾਂ ਹਾਂ, ਕੀ ਬਾਤ ਹੈ, ਕੀ ਬਾਤ ਹੈ। ਟ੍ਰੇਲਰ ਬਹੁਤ ਸੋਹਣਾ ਜੀ, ਫਿਲਮ ਵੀ ਬਹੁਤ ਸੋਹਣੀ ਆ, ਆਉਣ ਵਾਲੀ ਆ ਤੇ ਤੁਸੀਂ ਸਿਨੇਮਾ ਘਰਾਂ ਜਾ ਕੇ ਵੇਖਣੇ ਆ।
ਇਹ ਤਾਂ ਇਦਾਂ ਕਹਿੰਦਾ ਜਿਵੇਂ ਇਹਨੇ ਪਹਿਲੀ ਦੇਖ ਲਈ ਹੁੰਦੀ ਆ ਪਹਿਲਾਂ।
ਯਾਰ ਹੋ ਸਕਦਾ ਮੈਂ ਵੇਖੀ ਹੋਵੇ।
ਉਹ ਜਾ ਤੂੰ, ਉਹ ਜਾ ਜਾ, ਤੁਸੀਂ ਜਾ ਕੇ ਦੇਖੋ ਟ੍ਰੇਲਰ, ਐਵੇਂ ਪਕਾਈ ਮਾਰਦਾ ਰਹਿੰਦਾ ਹੈ।
ਲੈ ਮੇਰੇ ਬੜੇ ਲਿੰਕ ਨੇ। ਜਾ ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ next।
Bye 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 bye.